ਪਿੰਡ ਰਾਊਕੇ ਹਿਠਾੜ ਦੇ ਸਕੂਲ ਟੀਚਰ ਤੇ ਪਿੰਡ ਵਾਸੀਆਂ ਵੱਲੋਂ ਲਗਾਏ ਗਏ ਆਰੋਪ, ਟੀਚਰ ਨੇ ਆਰੋਪਾਂ ਨੂੰ ਸਿਰੇ ਤੋਂ ਨਕਾਰਿਆ। ਸਕੂਲ ਦੀ ਕਮੇਟੀ ਦੇ ਚੇਅਰਮੈਨ ਅਤੇ ਪਿੰਡ ਦੇ ਨੰਬਰਦਾਰ ਨੇ ਆਰੋਪਾਂ ਨੂੰ ਦੱਸਿਆ ਬੇਬੁਨਿਆਦ। ਪਿੰਡ ਰਾਊਕੇ ਠਾੜ ਵਿਖੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਮੁੱਖ ਅਧਿਆਪਕ ਉੱਪਰ ਪਿੰਡ ਵਾਸੀਆਂ ਵੱਲੋਂ ਸੀਮਿੰਟ ਚੋਰੀ ਕਰ ਕੇ ਲੈ ਜਾਣ ਦੇ ਆਰੋਪ ਲਗਾਏ ਗਏ ਹਨ। ਕੀ ਹੈ ਪੂਰਾ ਮਾਮਲਾ, ਤੁਹਾਨੂੰ ਦਿਖਾਉਂਦੇ ਹਾਂ ਇਹ ਖਾਸ ਰਿਪੋਰਟ। ਜਦ ਇਸ ਮਾਮਲੇ ਸੰਬੰਧੀ ਸਕੂਲ ਦੇ ਮੁੱਖ ਅਧਿਆਪਕ ਪਰਮਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਘਰ ਦਾ ਲੈਂਟਰ ਪੈਣ ਸਮੇਂ ਸੀਮਿੰਟ ਘਟ ਗਿਆ ਸੀ, ਜਿਸ ਕਰਕੇ ਉਹਨਾਂ ਨੇ ਪਹਿਲਾਂ ਨੰਬਰਦਾਰ ਅਤੇ ਚੇਅਰਮੈਨ ਨੂੰ ਫੋਨ ਕਰਕੇ ਦੱਸਿਆ ਸੀ ਕਿ ਉਹ ਸੀਮਿੰਟ ਲੈਣ ਲਈ ਆ ਰਹੇ ਹਨ, ਕਿਉਂਕਿ ਸੀਮਿੰਟ ਰਾਤ ਦੇ ਸਮੇਂ ਹੋਰ ਦੁਕਾਨਾਂ ਤੋਂ ਨਹੀਂ ਮਿਲ ਰਿਹਾ ਸੀ। ਉਹਨਾਂ ਕਿਹਾ ਕਿ ਸਵੇਰੇ ਪੰਜ ਗੱਟੇ ਸੀਮਿੰਟ ਦੇ ਤੁਹਾਨੂੰ ਲਿਆ ਕੇ ਦਿੱਤੇ ਜਾਣਗੇ, ਕਿਉਂਕਿ ਰਾਤ ਸਮੇਂ ਕੋਈ ਵੀ ਦੁਕਾਨ ਖੁੱਲ੍ਹੀ ਨਹੀਂ ਹੁੰਦੀ ਹੈ। ਜਦ ਮਾਮਲੇ ਸੰਬੰਧੀ ਸਕੂਲ ਦੀ ਕਮੇਟੀ ਦੇ ਚੇਅਰਮੈਨ ਅਤੇ ਪਿੰਡ ਦੇ ਨੰਬਰਦਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਟੀਚਰ ਵੱਲੋਂ ਪਹਿਲਾਂ ਉਹਨਾਂ ਨੂੰ ਫੋਨ ਕਰਕੇ ਦੱਸਿਆ ਗਿਆ ਸੀ ਕਿ ਉਹਨਾਂ ਦੇ ਘਰ ਦਾ ਲੈਂਟਰ ਪੈ ਰਿਹਾ ਹੈ, ਜਿਸ ਦੇ ਦੌਰਾਨ ਉਹਨਾਂ ਦੇ ਪੰਜ ਗੱਟੇ ਸੀਮਿੰਟ ਦੇ ਘਟ ਗਏ ਹਨ ਤੇ ਸਕੂਲ 'ਚ ਪਏ ਸੀਮਿੰਟ ਦੇ ਗੱਟੇ ਲੈ ਕੇ ਜਾਣੇ ਹਨ, ਜਿਨ੍ਹਾਂ ਨੂੰ ਰਾਤ ਨੂੰ 10 ਵਜੇ ਦੇ ਕਰੀਬ ਲੈ ਕੇ ਗਏ ਹਨ। ਉਹਨਾਂ ਪਿੰਡ ਵਾਸੀਆਂ ਵੱਲੋਂ ਲਗਾਏ ਗਏ ਆਰੋਪਾਂ ਨੂੰ ਬੇਬੁਨਿਆਦ ਦੱਸਿਆ ਹੈ।
ਮੈਂ ਕਹਿਣਾ ਵੀ ਮੈਂ ਗੁਰਦਿਆਲ ਸਿੰਘ, ਪਿੰਡ ਰਾਊਕੇ ਠਾੜ ਦਾ। ਮੈਂ ਪਹਿਲਾਂ ਵੀ ਅੱਜ ਤੋਂ ਤਕਰੀਬਨ 2.5 ਸਾਲ ਪਹਿਲਾਂ ਇਸ ਸਕੂਲ ਦਾ ਚੇਅਰਮੈਨ ਰਹਿ ਚੁੱਕਿਆ। ਉਸ ਸਮੇਂ ਵੀ ਇਹ ਮੌਜੂਦਾ ਅਧਿਆਪਕ ਸੀ, ਇਹਨੇ ਕੰਸਟਰਕਸ਼ਨ ਦੇ ਕੰਮ ਵਿੱਚ ਹੇਰਾਫੇਰੀ ਕਰੀ ਸੀ। ਉਸ ਸਮੇਂ ਵੀ ਮੈਂ ਇਹਨੂੰ ਰੋਕਿਆ, ਪਰ ਇਹ ਨਹੀਂ ਰੁਕਿਆ। ਹੁਣ ਵੀ ਇਹ ਲਗਾਤਾਰ ਹੀ ਕੋਈ ਨਾ ਕੋਈ ਚੋਰੀ ਕਰ ਰਿਹਾ ਸਕੂਲ ਦੀ। ਜਿਸ ਤਰ੍ਹਾਂ ਕਿ ਮਿਡ ਡੇ ਮੀਲ ਨੂੰ ਲੈ ਕੇ ਪੂਰਾ ਪ੍ਰੋਪਰ ਤਰੀਕੇ ਨਾਲ ਬੱਚਿਆਂ ਨੂੰ ਖਾਣਾ ਨਹੀਂ ਖਿਲਾ ਰਿਹਾ। ਮਤਲਬ ਜਿੰਨੀ ਚੀਜ਼ ਪੈਂਦੀ ਉਹ ਨਹੀਂ ਪਾ ਰਿਹਾ ਤੇ ਨਾ ਹੀ ਕੋਈ ਹਿਸਾਬ ਕਿਤਾਬ ਦੇਣ ਦਾ ਕੋਈ ਮਸਲਾ ਹੱਲ ਕਰ ਰਿਹਾ। ਜੇ ਉਹਨੂੰ ਪੁੱਛਿਆ ਜਾਂਦਾ ਕੰਸਟਰਕਸ਼ਨ ਦੇ ਕੰਮ ਵਿੱਚ ਵੀ ਤੁਸੀਂ ਸਾਨੂੰ ਕੋਈ ਮਟੀਰੀਅਲ ਨਕਸ਼ਾ ਵਗੈਰਾ ਕੋਈ ਵਿਖਾਓ ਵੀ ਕੀ ਬਣਨ ਜਾ ਰਿਹਾ, ਕੀ ਕਿਸ ਤਰ੍ਹਾਂ, ਤੇ ਉਲਟਾ ਇਹ ਕਹਿੰਦਾ ਵੀ ਤੁਸੀਂ ਕੌਣ ਹੁੰਦੇ ਜੀ?
ਅਸੀਂ ਦੋ ਜਣੇ ਪਹਿਲਾਂ ਆਏ ਸੀ, ਉਹਨਾਂ ਨਾਲ ਹੀ ਪੁੱਛਿਆ, ਰੌਲਾ ਪਾਇਆ, ਚੋਰ ਸੀਮਿੰਟ ਲੈ ਗਏ। ਫਿਰ ਪਿੱਛੇ ਇਹਨੂੰ ਪੁੱਛਿਆ, ਯਾਰ ਇਹ ਕੰਮ ਗਲਤ ਹੈ ਤੇਰੇ ਵਾਸਤੇ। ਉਦੋਂ ਬਾਅਦ ਇਹ ਗਾਲਾਂ ਕੱਢਣ ਲੱਗ ਪਿਆ, ਕਹਿੰਦਾ ਕਿਹੜਾ ਕੁਝ ਕਰਨਾ ਤੇ ਕਰ ਲਓ। ਦਾਰੂ ਪੀ ਤੇ ਆਇਆ ਸੀ।
ਕਿੰਨਾ ਸੀਮਿੰਟ ਕਿੰਨਾ ਲਾਇਆ?
ਪੰਜ ਗੱਟੇ।
ਕਿੰਨੇ ਬੰਦੇ ਸੀਗੇ?
ਤਿੰਨ ਜਣੇ।
ਕਿੰਨੇ ਕੁ ਵਜੇ ਦਾ ਟਾਈਮ ਸੀ?
9:55 ਤੇ।
ਅੱਛਾ।
ਸਾਡੇ ਪਿੰਡ ਦਾ ਨਾਂ ਇੱਕ ਟੀਚਰ ਹੈ, ਮਾਸਟਰ ਹੈ। 18 ਤਰੀਕ ਨੂੰ ਰਾਤ ਨੂੰ 9:55 ਤੇ ਇਹਨੇ ਸੀਮਿੰਟ ਲਗਿਆ ਚੁੱਕ ਕੇ। ਉਹ ਸਾਡੇ ਪਿੰਡ ਦੇ ਸਾਥੀਆਂ ਨੇ ਮੰਨ ਲਓ ਉਹਨੂੰ ਪੁੱਛਿਆ ਹੈ, ਘੇਰਿਆ ਹੈ ਤੇ ਉਹਨੇ ਨਾਲੇ ਤੋਂ ਉਹਨਾਂ ਨੇ ਕੱਢੀਆਂ ਨੇ ਗਾਲਾਂ ਵੀ ਮੇਰਾ ਤੁਸੀਂ ਜਿਹੜਾ ਕੁਝ ਕਰਨਾ ਕਰ ਲਓ, ਜਦੋਂ ਮੈਂ ਚੱਲਿਆ ਜੀ। ਉਸ ਤੋਂ ਬਾਅਦ ਵਿੱਚ ਸਵੇਰੇ ਮੰਨ ਲਓ ਜਦੋਂ ਪੂਰਾ ਰੌਲਾ ਪੈ ਗਿਆ ਹੈ, ਉਸ ਬੰਦੇ ਨੇ ਮੰਨ ਲਓ ਟੈਂਪੂ ਦੇ ਵਿੱਚ ਸੀਮਿੰਟ ਵਾਪਸੀ ਲਿਆਂਦਾ ਹੈ ਵੀ 20 ਗੱਟੇ ਲਿਆਂਦੇ ਸੀ, ਪੰਜ ਜਿਹੜੇ ਰਾਤ ਚੋਰੀ ਲੈ ਕੇ ਗਿਆ ਹੈ, ਉਹ ਲੈ ਆਂਦੇ ਸੀ, 15 ਨਾਲ ਹੋਰ ਲੈ ਕੇ ਆ ਗਿਆ ਹੈ। ਉੱਥੇ ਹੁਣ ਮਾਫੀ ਮੰਗਦਾ ਹੈ ਜੀ, ਮੈਨੂੰ ਮਾਫ ਕਰ ਦਿਓ। ਤਿੰਨ ਵਾਰੀ ਤੈਨੂੰ ਪਹਿਲਾਂ ਮਾਫੀ ਦੇ ਚੁੱਕੀ ਪੰਚਾਇਤ, ਹੁਣ ਵਾਰ-ਵਾਰ ਮੰਗਦਾ, ਇਸ ਨੂੰ ਅਸੀਂ ਮਾਫੀ ਨਹੀਂ ਦੇ ਸਕਦੇ। ਜਿਹੜੀ ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਬਣਦੀ ਹੈ, ਅਸੀਂ ਉਹ ਕਰਵਾਉਣਾ ਚਾਹੁੰਦੇ ਹਾਂ।
ਜਦੋਂ ਉਸ ਮਾਸਟਰ ਨਾਲ ਗੱਲ ਕੀਤੀ ਗਈ, ਕਹਿੰਦਾ ਜੀ ਮੈਂ ਨੰਬਰਦਾਰ ਨੂੰ ਤੇ ਚੇਅਰਮੈਨ ਨੂੰ ਪੁੱਛ ਕੇ ਜਿਹੜਾ ਲੈ ਕੇ ਗਿਆ।
ਇਹ ਜੀ ਜਿਹੜਾ ਕਹਿੰਦਾ ਹੈ ਵੀ ਨੰਬਰਦਾਰ ਨੂੰ ਮੈਂ ਚੇਅਰਮੈਨ ਨੂੰ ਪੁੱਛਿਆ ਹੈ, ਉਹ ਸਾਡੇ ਕਿਸੇ ਸਰਕਾਰੀ ਦਰਬਾਰੇ ਦਫ਼ਤਰ ਦੇ ਵਿੱਚ ਲਿਜਾ ਕੇ ਆਵਦੇ ਮੋਬਾਈਲ ਚੈੱਕ ਕਰਵਾਉਣ ਵੀ ਹੋਈ ਇਹ ਗੱਲ ਕਿ ਕੋਈ ਨਹੀਂ ਹੋਈ। ਨਾਲੇ ਜੇ ਮੰਨ ਲਓ ਹੋਈ ਵੀ ਏ, ਮੰਨ ਲੈਣਾ ਇਹਨਾਂ ਨੇ ਕਹਿਣੇ ਤੇ, ਸਰਕਾਰੀ ਚੀਜ਼, ਜਿਹੜਾ ਸਰਕਾਰੀ ਅਦਾਰਾ ਹੈ, ਉਹਦੀ ਚੀਜ਼ ਕੋਈ ਵੀ ਘਰੇ ਨਹੀਂ ਲਿਜਾ ਕੇ ਵਰਤੋਂ ਕਰ ਸਕਦਾ, ਨਾ ਕੋਈ ਸਰਪੰਚ, ਨਾ ਕੋਈ ਮੈਂਬਰ, ਨਾ ਕੋਈ ਟੀਚਰ। ਇਹਨੇ ਮੰਨ ਲਓ ਕਿਵੇਂ ਲਿਜਾ ਕੇ ਉਹਦੀ ਮੰਨ ਲਓ ਵਰਤੋਂ ਕਰ ਲਈ ਹੈ। ਕੀ ਪਤਾ ਸੀ ਮੇਰਾ ਸੀਮੈਂਟ 2-3 ਦਿਨ ਪਹਿਲਾਂ ਵੀ ਲੱਗਿਆ ਹੈ। ਜੇ ਇਹਨੇ ਚੇਅਰਮੈਨ ਨੂੰ ਪੁੱਛਿਆ 3 ਦਿਨ ਪਹਿਲਾਂ ਵੀ ਮੇਰਾ ਸੀਮੈਂਟ ਘਟਦਾ ਪਿਆ, ਲੈਂਟਰ ਪਿਆ 17 ਤਰੀਕ ਨੂੰ, ਪੁੱਛਦਾ ਪਿਆ 3 ਦਿਨ ਪਹਿਲਾਂ। ਇਹ ਸਾਰਾ ਸਾਰ ਝੂਠ ਹੈ, ਬਿਲਕੁਲ ਝੂਠ ਹੈ। ਇਹਨੇ ਪਹਿਲਾਂ ਤਿੰਨ ਵਾਰੀ ਮਾਫੀ ਮੰਗ ਚੁੱਕਿਆ ਪੰਚਾਇਤ ਦੇ ਵਿੱਚੋਂ। ਇਹ ਹੁਣ ਮੰਨ ਲਓ ਅਸਲੀਅਤ ਆ ਗਈ, ਸਾਰਾ ਕੁਝ ਆ ਗਿਆ। ਮੰਨ ਲਓ ਜਿਹੜਾ ਸੀਮੈਂਟ ਫੜਿਆ ਗਿਆ, ਸੀਸੀਟੀਵੀ ਕੈਮਰੇ ਦੇ ਵਿੱਚ ਵੀ ਰਿਪੋਰਟ ਹੈਗੀ ਹੈ ਤੇ ਮੰਨ ਲਓ ਸੀਮੈਂਟ ਆਵਦੇ ਮੂੰਹ ਵੀ ਮੰਨ ਗਿਆ ਵੀ ਮੈਂ ਲਿਆ ਹੈ।
ਕਾਰਨ ਕੋਈ ਨਹੀਂ ਜੀ, ਮੇਰੇ ਘਰ ਦਾ ਲੈਂਟਰ ਪੈ ਰਿਹਾ ਸੀ ਔਰ ਸਾਨੂੰ ਦੇਰ ਰਾਤ ਹੋ ਗਈ, ਇੱਥੇ ਸੀਮੈਂਟ ਦੀ ਘਾਟ ਆ ਗਈ। ਅਸੀਂ ਆਪਦੇ ਪਿੰਡ ਵਿੱਚੋਂ ਵੀ ਪੁੱਛਿਆ, ਦੁਕਾਨਾਂ ਬੰਦ ਹੋ ਗਈਆਂ ਸੀ। ਤੇ ਫਿਰ ਮੈਂ ਪਿੰਡ ਦੇ ਜਿੱਥੇ ਮੈਂ ਟੀਚ ਕਰਦਾ, ਉੱਥੋਂ ਦੇ ਨੰਬਰਦਾਰ ਨੂੰ ਫੋਨ ਕੀਤਾ ਤੇ ਵੀ ਅਸੀਂ ਸੀਮੈਂਟ ਇੱਥੋਂ ਲਿਜਾ ਰਹੇ ਹਾਂ। ਤੇ ਅਸੀਂ ਇੱਥੋਂ ਸੀਮੈਂਟ ਲੈ ਕੇ ਗਏ ਹਾਂ, ਕੋਈ ਚੋਰੀ ਨਹੀਂ ਕੀਤੀ। ਮਤਲਬ ਅਸੀਂ ਨੰਬਰਦਾਰ ਨੂੰ ਕਾਲ ਕੀਤੀ, ਇੱਕ ਸਾਡੇ ਚੌਂਕੀਦਾਰ ਵੀ ਇੱਥੇ ਹੈਗਾ ਸੀ ਔਰ ਸਫਾਈ ਸੇਵਕ ਦਾ ਇੱਕ ਬੇਟਾ ਸੀ ਤੇ ਇੱਕ ਲੜਕਾ ਹੋਰ ਸੀ ਨਾਲ। ਤੇ ਸਾਨੂੰ ਪੰਜ ਗੱਟਿਆਂ ਦੀ ਜ਼ਰੂਰਤ ਸੀ, ਅਸੀਂ ਪੰਜ ਗੱਟੇ ਲੈ ਕੇ ਚਲੇ ਗਏ ਸੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਇਲਜ਼ਾਮ ਲਾ ਰਹੇ ਆ ਵੱਖ-ਵੱਖ ਤਰ੍ਹਾਂ ਦੇ?
ਇਹ ਬੇਬੁਨਿਆਦ ਇਲਜ਼ਾਮ ਲਗਾ ਰਹੇ ਨੇ। ਇਹਨਾਂ ਦਾ ਕਿਸੇ ਵੀ ਜਿਹੜੇ ਆਏ ਸੀ, ਜਿਹੜੇ ਇਲਜ਼ਾਮ ਲਾਉਣ, ਇਹਨਾਂ ਦਾ ਕੋਈ ਬੱਚਾ ਸਕੂਲ ਦੇ ਵਿੱਚ ਨਹੀਂ ਪੜ੍ਹਦਾ। ਇਹ ਕੁਛ ਕੁਛ ਸ਼ਰਾਰਤੀ ਅਨਸਰ ਨੇ ਜਿਹੜੇ ਸਕੂਲ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਔਰ ਇਹ ਅੱਗੇ ਵੀ ਸਾਨੂੰ ਤੰਗ ਪਰੇਸ਼ਾਨ ਕਈ ਵਾਰ ਕਰਦੇ ਰਹਿੰਦੇ ਜੀ। ਤੇ ਇਹ ਬਿਲਕੁਲ ਸਕੂਲ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਇਸ ਵਿੱਚ ਇਹ ਸਾਰੇ ਜਿਹੜੇ ਇਹਨਾਂ ਦੋਸ਼ ਲਾਏ ਨੇ, ਝੂਠੇ ਨੇ ਸਾਰੇ।
ਠੀਕ।
ਗੁਰਮੇਲ ਸਿੰਘ।
ਕੀ ਜਿਹੜਾ ਸੀਮੈਂਟ ਵਾਲਾ ਕੀ ਰੌਲਾ ਹੈ?
ਇਹ ਸੀਮੈਂਟ ਜੀ ਘਟ ਗਿਆ ਸੀ, ਅੱਗੋਂ ਲੈਂਟਰ ਪੈਂਦਾ ਪਿਆ ਸੀ ਤੇ ਇਹਨਾਂ ਫੋਨ ਕੀਤਾ ਤੇ ਮੈਂ ਕੋਲ ਹੀ ਸੀ ਜਦੋਂ ਲੈ ਕੇ ਗਏ, ਪੁੱਛਿਆ ਸਾਡੇ ਕੋਲ ਤੇ ਤਾਂ ਕਰਕੇ ਦੁਕਾਨਾਂ ਬੰਦ ਸੀ। ਪਰਮਜੀਤ ਆਇਆ ਸੀ ਆਪ ਕੋਲ ਨਾਲ ਲੈਣ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਰਾਤ?
ਇਹ 10 ਕੁ ਦਾ ਟਾਈਮ ਹੋਇਆ।
ਮੈਂ ਬਲਵਿੰਦਰ ਸਿੰਘ, ਸਰਕਾਰੀ ਪ੍ਰਾਇਮਰੀ ਸਕੂਲ ਦੇ ਚੇਅਰਮੈਨ।
ਇਹ ਸਰ ਜਿਹੜਾ ਇਸ਼ੂ ਬਣਿਆ ਸੀਮੈਂਟ ਨੂੰ ਲੈ ਕੇ, ਇਹ ਕੀ ਚੱਕਰ ਬਣਿਆ?
ਇਹ ਦੇਖੋ ਜੀ, ਲੋਕ ਐਵੇਂ ਵੇਖੋ ਵਿਖਾਈ ਜੇ ਦੋ ਚਾਰ ਗੱਟੇ ਉਹਦੇ ਘਟੇ ਸੀ ਮਾਸਟਰ ਜੀ ਦੇ, ਉਹ ਮੈਨੂੰ ਪਹਿਲੇ ਮੈਨੂੰ ਵੀ ਫੋਨ ਕੀਤਾ, ਚੰਦ ਨੰਬਰਦਾਰ ਨੂੰ ਵੀ ਕੀਤਾ ਸੀਗਾ ਵੀ ਮੈਂ ਵੀ ਰਾਤ ਦਾ ਟਾਈਮ ਹੈ, 9:30 ਵਜੇ ਕਰੀਬ ਘਟ ਗਿਆ ਤੇ ਮੈਂ ਕਿਹਾ ਚੱਲ ਲੈ ਆਓ, ਕੋਈ ਗੱਲ ਨਹੀਂ, ਦੇ ਦੇਣਾ ਬਾਅਦ ਚ। ਤੇ ਉਹ ਲੋਕਾਂ ਨੇ ਵੇਖੋ ਵਿਖਾਈ ਜਿਵੇਂ ਕਿ ਮੰਡੀਰ ਇੱਕ ਦੂਜੇ ਤੇ ਐਂ ਕਰਦਾ ਦਾ ਉਹ ਹੋ ਗਿਆ ਹੈ, ਉਹ ਗਲਤ ਹੈ ਜੀ। ਜਦ ਆਪਾਂ ਨੂੰ ਫੋਨ ਨਾ ਕੀਤਾ ਹੁੰਦਾ, ਫਿਰ ਤਾਂ ਕਹਿ ਸਕਦੇ ਹਾਂ ਵੀ ਚਲੋ ਚੋਰੀ ਹੈ। ਜਦੋਂ ਆਪਾਂ ਨੂੰ ਪਹਿਲੇ ਦੱਸਿਆ ਗਿਆ ਹੈ, ਇਹਦੇ ਤਾਂ ਕੋਈ ਚੋਰੀ ਵਾਲੀ ਗੱਲ ਹੀ ਨਹੀਂ ਜੀ।
ਐਵੇਂ ਇਸ਼ੂ
ਕਿ ਪਿੰਡ ਦਾ ਮਾਹੌਲ ਖਰਾਬ ਕਰਦੇ ਆ ਸਕੂਲ ਦਾ ਵੀ, ਬੱਚੇ ਕੱਲ੍ਹ ਨੂੰ ਪੜ੍ਹਨਾ ਵੀ ਹੈ ਲੋਕਾਂ ਨੂੰ, ਜਿਹਦੇ ਨਹੀਂ ਬੱਚੇ ਪੜ੍ਹਦੇ ਉਹ ਜ਼ਿਆਦਾ ਹਲਾ ਹਲਾ ਕਰੀ ਜਾਂਦੇ ਹੈਗੇ ਆ ਜੀ।
ਚੰਦ ਸਿੰਘ ਨੰਬਰਦਾਰ ਜੀ, ਰਾਊ ਕੇ ਠਾੜ।
ਮਾਸਟਰ ਜੀ ਤੇ ਇਲਜ਼ਾਮ ਲਾ ਰਹੇ ਆ ਪਿੰਡ ਵਾਲੇ ਵੀ ਸੀਮਿੰਟ ਚੋਰੀ ਕਰਕੇ ਲੈ ਗਏ।
ਨਹੀਂ, ਇਹ ਚੋਰੀ ਦਾ ਕੋਈ ਨਹੀਂ। ਇਹਨੇ ਰਾਤ ਮੈਨੂੰ ਫੋਨ ਕੀਤਾ ਹੈ ਵੀ ਮੈਂ ਲੈਂਟਰ ਪਾਉਂਦਾ ਪਿਆ, ਜੇ ਥੁੜ ਗਿਆ ਤਾਂ ਮੈਂ ਫਿਰ ਜਾਵਾਂਗਾ। ਕੋਈ ਚੋਰੀ ਨਹੀਂ ਕੀਤੀ, ਕੋਈ ਕੁਛ ਨਹੀਂ। ਇਹ ਰੰਜਿਸ਼ ਮੰਨ ਲਓ ਪੁਰਾਣੀ ਕੱਢੀ ਜਾਂਦੇ ਨੇ ਆਪੋ ਆਦੀ। ਇਹ ਰਾਤ ਦਾ ਟਾਈਮ ਸੀ ਤੇ ਦੁਕਾਨਾਂ ਬੰਦ ਸੀ ਤੇ ਇਸ ਕਰਕੇ ਲੈਣ ਆਇਆ ਸੀਮਿੰਟ। ਸਾਰੇ ਭਾਲ ਟੂਰ ਕੀਤੀ ਨੇ ਪਿੰਡ 'ਚ ਵੀ, ਵੀ ਮਿਲ ਜਾਵੇ, ਨਹੀਂ ਮਿਲਿਆ। ਉਹ ਫਿਰ ਇੱਥੇ ਫੋਨ ਕੀਤਾ ਸੀ ਵੀ ਸੀਮਿੰਟ ਤੇ ਪਿਆ ਸੀ ਸਕੂਲੇ।
ਤੁਹਾਨੂੰ ਦੱਸਿਆ ਗਿਆ?
ਹਾਂਜੀ, ਕਾਲ ਕੀਤੀ ਸੀ ਮਾਸਟਰ ਨੇ ਵੀ ਮੈਂ ਆਉਂਦਾ ਪਿਆ ਤੇ ਮੈਂ ਸੀਮਿੰਟ ਲਿਜਾਣਾ ਹੈ।
ਤੇ ਇਹ ਜਿਹੜਾ ਲੋਕੀ ਇਲਜ਼ਾਮ ਲਾ ਰਹੇ ਜੀ ਮਾਸਟਰ ਚੋਰੀ ਕਰਕੇ ਲੈ ਗਏ?
ਨਹੀਂ, ਇਹ ਚੋਰੀ ਨਹੀਂ ਕੀਤੀ, ਇਹ ਗਲਤ ਹੈ, ਐਵੇਂ ਆਪੋ ਆਦੀ ਰੰਜਿਸ਼ ਕੱਢਦੇ ਪਏ ਨੇ ਪਿਛਲੀ। ਸਾਰਾ ਹੀ ਮੰਨ ਲਓ ਸੀਮਿੰਟ ਲੈਣ ਆਇਆ, ਕਾਲ ਇਹਨੇ ਕੀਤੀ ਸੀ ਵੀ ਮੈਂ ਕਿਤੇ ਨਹੀਂ ਮਿਲ ਰਿਹਾ, ਦੁਕਾਨਾਂ ਬੰਦ ਨੇ ਤੇ ਮੈਂ ਸੁਬਾਹ ਵੀ ਮੰਨ ਲਓ ਵੀ ਤੁਹਾਨੂੰ ਸੀਮਿੰਟ ਲਿਆ ਦਿਆਂਗਾ। ਕੋਈ ਚੋਰੀ ਨਹੀਂ ਕੀਤੀ, ਕੋਈ ਕੁਛ ਨਹੀਂ, ਉਹ ਧਾਰੇ ਤਰ੍ਹਾਂ ਧਾਰਾ ਹੀ ਹੈ। ਇਹ ਤਾਂ ਆਪੋ ਦਾ ਐਵੇਂ ਇਲਜ਼ਾਮ ਲਾਈ ਜਾਂਦੇ ਨੇ, ਕਿਵੇਂ ਕੋਈ ਕਿਵੇਂ ਥਾਂ ਮੱਲੀ ਵੀ ਸਕੂਲ ਦੀ ਗਏ ਨੇ, ਕਿਵੇਂ ਗਏ ਨੇ, ਕਿਵੇਂ ਕੋਈ ਝੂਠੇ ਨੇ ਜੀ। ਜਦੋਂ ਇਹਨੇ ਕਾਲ ਹੀ ਕਰਤੀ, ਪਿੰਡ ਦੇ ਮੁਖੀ ਨੂੰ ਕਰਤੀ, ਮੰਨ ਲਓ ਚੇਅਰਮੈਨ ਨੂੰ ਕਰਤੀ, ਨੰਬਰਦਾਰ ਨੂੰ ਕਰਤੀ, ਜੇ ਹੁਣ ਘਰ ਘਰ ਤਾਂ ਜਾਣੋ ਰਿਹਾ ਸੀ। ਇਹਨੇ ਉਸ ਟਾਈਮ ਹੀ ਕਾਲ ਲਾਈ ਮੈਨੂੰ ਵੀ ਮੈਂ ਆਂਦਾ ਪਿਆ ਤੇ ਵੀ ਮੰਨ ਲਓ ਕਿੱਥੇ ਗਿਆ। ਉਸ ਟਾਈਮ ਮੰਨ ਲਓ ਜਵਾਕਾਂ ਕੋਲ ਸੀ ਫੋਨ। ਪਹਿਲਾਂ ਇਹਨੇ ਮੈਨੂੰ ਅੱਧਾ ਘੰਟਾ ਲਾਇਆ ਵੀ ਮੈਂ ਪਿੰਡੋਂ ਤੁਰ ਪਿਆ ਵੀ ਸੀਮਿੰਟ ਮੈਂ ਲੈਣ ਲੱਗਾ ਨਾ। ਜੇ ਮੰਨ ਲਓ ਜਵਾਕਾਂ ਕੋਲ ਨਾ ਹੁੰਦਾ ਤੇ ਫਿਰ ਤਾਂ ਮੈਂ ਉੱਥੇ ਚਲਾ ਜਾਣਾ ਸੀ ਕੋਲ ਹੀ।